ਪੰਜਾਬ ਚ ਪੱਲੇਦਾਰਾਂ ਦੀ ਹੜਤਾਲ ਦੇ ਕਰਕੇ ਤੁਸੀਂ ਦੇਖ ਰਹੇ ਹੋ ਸਮਾਣਾ ਕੀ ਦਾਣਾ ਮੰਡੀ ਦੇ ਵਿੱਚ ਲਿਫਟਿੰਗ ਨਹੀਂ ਹੋ ਰਹੀ ਹੈ। ਇਹ ਜਿੰਨੇ ਫੜ ਹੈ ਮੰਡੀ ਦੇ ਵਿੱਚ, ਤੁਸੀਂ ਦੇਖ ਰਹੇ ਹੋ ਮੰਡੀਆਂ ਦੇ ਬੋਰੀਆਂ ਦੇ ਕਣਕ ਦੇ ਅੰਬਾਰ ਲੱਗ ਰਹੇ ਹੈ। ਕਿਸਾਨ ਜੇ ਫਸਲ ਲੈ ਕੇ ਆਵਾ ਕਿੱਥੇ ਗਿਰੇਗਾ? ਵਪਾਰੀਆਂ ਨੂੰ ਮੁਸ਼ਕਿਲ ਆ ਰਹੀ ਹੈ, ਮਜ਼ਦੂਰਾਂ ਦੀ ਹੜਤਾਲ ਔਰ ਲੱਖਾਂ ਕੱਟਾ ਖੁੱਲੇ ਆਸਮਾਨ ਦੇ ਹੇਠਾਂ ਪਿਆ ਹੈ। ਖਰਾਬ ਹੁੰਦਾ ਹੈ, ਖੁੱਲੇ ਆਸਮਾਨ ਦੇ ਹੇਠਾਂ ਇਹ ਲੱਖਾਂ ਬੋਰੀਆਂ ਕਣਕ ਦੀ ਭਰੀਆਂ ਪਈਆਂ, ਖੁੱਲੀ ਬੋਰੀਆਂ ਪਈਆਂ, ਕਿਸਾਨ ਲੈ ਕੇ ਆਵੇਗਾ, ਮੰਡੀ ਵਿੱਚ ਥਾਂ ਨਹੀਂ ਹੈ। ਮਜ਼ਦੂਰਾਂ ਦੀ ਹੜਤਾਲ ਕਰਕੇ ਕਿਸਾਨ ਤੇ ਵਪਾਰੀ ਪਰੇਸ਼ਾਨ ਹੈ, ਲੇਕਿਨ ਕਦ ਹੜਤਾਲ ਖੁੱਲਦੀ ਹੈ ਸਮੇਂ ਦੱਸੇਗਾ। ਲੇਕਿਨ ਫਿਲਹਾਲ ਕਿਸਾਨ ਆਪਣੀ ਮੰਡੀ ਦੇ ਫਸਲ ਲੈ ਕੇ ਆਣਗੇ ਤਾਂ ਉੱਥੇ ਥਾਂ ਨਹੀਂ ਹੈ ਕਣਕ ਗੇਰਨ ਦੇ ਲਈ। ਗੱਲਬਾਤ ਕਰਦੇ ਹਾਂ, ਇੱਥੇ ਕਮਿਸ਼ਨ ਏਜੰਟ ਹੈ।
ਮਾਲ ਤਾਂ ਜੇ ਕਹਿ ਲਓ ਵੀ ਜਿਹੜਾ ਖੇਤਾਂ ਦੇ ਵਿੱਚ ਤਾਂ 5% ਮਾਲ ਰਹਿ ਗਿਆ ਬਾਕੀ ਸਾਰਾ ਮਾਲ ਵੱਢ ਕੇ ਮੰਡੀ ਦੇ ਵਿੱਚ ਆ ਗਿਆ।
ਜੀ,
ਮੰਡੀ ਦੇ ਵਿੱਚ ਢੇਰੀ ਕਰਨ ਵਾਸਤੇ ਜਗ੍ਹਾ ਨਹੀਂ ਹੈ ਸਰ।
ਹੁਣ ਮਾਲ ਲੈ ਕੇ ਜ਼ਮੀਂਦਾਰ ਆਂਦਾ ਤੇ ਕਿੱਥੇ ਕੋਈ ਹੈ ਥਾਂ ਗੇਰਨ ਨੂੰ?
ਕੋਈ ਥਾਂ ਨਹੀਂ, ਬਸ ਇੱਕ ਐ ਵੀ ਕਦੇ ਚਾਰ ਬੋਰੀਆਂ ਇੱਧਰ ਖਿੱਚ ਲਈਆਂ, ਉੱਧਰ ਖਿੱਚ ਲਈਆਂ, ਮਾੜਾ ਮੋਟੀ ਸਰਕ ਕਰ ਕਰਕੇ ਟਰਾਲੀ ਢੇਰੀ ਕਰ ਲਈ।
ਕੱਚੇ 'ਚ ਕੱਚੇ
ਜਿਹਦੇ ਲਵੇ ਕੱਚੇ ਜਗ੍ਹਾ ਉੱਥੇ ਕੱਚੇ 'ਚ ਕਰੂਗਾ ਜੀ, ਨਹੀਂ ਜ਼ਿਮੀਂਦਾਰਾਂ ਨੂੰ ਕਿਸਾਨਾਂ ਨੂੰ ਕਹਿ ਦੇਣਾ ਤੁਸੀਂ ਘਰੇ ਗੇਰ ਲਓ ਜੀ, 2 ਦਿਨ ਬਾਅਦ ਚ ਲੈ ਆਇਓ।
ਕਿੰਨੀ ਕੁ ਬੋਰੀ ਪਈ ਹੈ ਇਸ ਟਾਈਮ ਮੰਡੀ ਦੇ ਵਿੱਚ?
ਲੱਖਾਂ ਦੀ ਤਾਦਾਦ 'ਚ ਪਈ ਹੈ ਜੀ। ਪਹਿਲਾਂ ਤਾਂ ਕੁਝ ਸਾਡੇ ਕੋਲੇ ਜਿਹੜੇ ਆੜ੍ਹਤੀਆਂ ਕੋਲੇ ਸੀ, ਲੇਬਰ ਦੀ ਸ਼ਾਰਟੇਜ ਸੀ। ਜੇ ਮਾੜਾ ਮੋਟਾ ਲੇਬਰ ਦੀ ਸੈਟਿੰਗ ਅਸੀਂ ਕਰਦੇ ਹਾਂ ਬਾਹਰੋਂ ਅੰਦਰੋਂ ਕਰਕੇ ਜੀ, ਤਾਂ ਜਿਹੜੀ ਆ 3-2 ਦਿਨ ਹੋ ਗਏ ਲੇਬਰ ਦੀ ਸਟ੍ਰਾਈਕ ਹੋਈ ਹੈ, ਇਹਨੇ ਜਾਂ ਪੱਲੇਦਾਰਾਂ ਦੀ ਪੱਲੇਦਾਰ ਯੂਨੀਅਨ ਦੀ ਸਟ੍ਰਾਈਕ ਹੜਤਾਲ ਹੋਈ ਹੈ, ਇਹਨੇ ਬਾਹਲਾ ਜ਼ਿਆਦਾ ਦੁਬਿਧਾ 'ਚ ਪਾਤਾ ਜੀ।
ਪੱਲੇਦਾਰ ਦੇ
ਜਿਹੜੀਆਂ ਪਿੰਡਾਂ ਦੀਆਂ ਮੰਡੀਆਂ ਨੇ, ਖਰੀਦ ਕੇਂਦਰ ਨੇ, ਉੱਥੇ ਬਾਰਦਾਨਾ ਨਹੀਂ ਲੋਡ ਹੋ ਕੇ ਜਾ ਰਿਹਾ ਜੀ।
ਉੱਥੇ ਉੱਥੇ
ਜੇ ਕੱਲ ਕੋਈ ਟੈਂਪੂ ਵਾਲਾ ਲੈ ਕੇ ਗਿਆ ਜੀ, ਉਹਨਾਂ ਦੇ ਗਲ ਇਹ ਲੇਬਰ ਯੂਨੀਅਨ ਪੈ ਗਈ। ਸਾਡੇ ਮਾਨਯੋਗ ਸ਼੍ਰੀਮਾਨ ਸਾਡੇ ਭੈਣ ਜੀ ਐਸਡੀਐਮ ਸਾਹਿਬ, ਇਹਨਾਂ ਨੇ ਬੜੇ ਸੁਚੱਜੇ ਢੰਗ ਨਾਲ ਫੈਸਲਾ ਕਰਕੇ ਇੱਕ ਵਾਰੀ ਫੈਸਲਾ ਹੱਲ ਕਰਾਤਾ ਸੀ, ਪਰ ਕੁਝ ਲੇਬਰ ਯੂਨੀਅਨ ਦੇ ਸ਼ਰਾਰਤੀ ਅਨਸਰਾਂ ਨੇ ਉਸ ਨੂੰ ਫੇਰ ਉਲਝਾ ਕੇ ਮਤਲਬ ਕੰਮ ਫੇਰ ਠੱਪ ਪਿਆ ਜੀ।
ਪਿੰਡਾਂ ਦੇ
ਦੇਖੋ ਦੂਰ ਪਾਤੜਾਂ ਖੁੱਲ ਗਿਆ ਜੀ, ਨਾਭਾ ਖੁੱਲ ਗਿਆ, ਦੇਵੀਗੜ੍ਹ ਖੁੱਲ ਗਿਆ, ਪਟਿਆਲਾ ਖੁੱਲ ਗਿਆ, ਕੱਲਾ ਹੜਤਾਲ ਖੁੱਲ ਗਈ ਸਾਰੇ ਪਾਸੇ, ਉੱਥੇ ਕੰਮ ਚੱਲ ਪਏ।
ਹੜਤਾਲ ਹੜਤਾਲ
ਹੁਣ ਜੇ ਕੱਲੀ ਸਮਾਣਾ ਦੇ ਵਿੱਚ ਹੀ ਦੱਸੋ ਇਹ ਜੀ ਕਿਹੜੀ ਗੱਲ ਹੈ ਜੀ ਵੀ ਜਿਹੜੀ ਲੇਬਰ ਯੂਨੀਅਨ ਨੂੰ ਮਨਜ਼ੂਰ ਨਹੀਂ ਹੈਗੀ।
ਇਹਦੇ ਵਿੱਚ ਦੋਨਾਂ ਦਾ
ਇਹ ਤਾਂ ਜੇ ਅੱਜ ਬਾਰਿਸ਼ ਪੈ ਜਾਂਦੀ ਸਰੇ ਸਰ ਨੁਕਸਾਨ ਹੀ ਨੁਕਸਾਨ ਹੈ ਜੀ, 80 ਪੈਸੇ ਨੁਕਸਾਨ ਹੈ ਜੀ।
ਠੀਕ ਜੇ ਮੌਸਮ। ਹਾਂ ਗੁਰਜੰਟ ਸਿੰਘ ਜੀ, ਜਿਹੜੇ ਪੱਲੇਦਾਰਾਂ ਦੀ ਹੜਤਾਲ ਹੈ ਪੰਜਾਬ ਦੇ ਵਿੱਚ, ਅੱਜ ਦੱਸੋ ਵੀ ਅੱਜ ਦੂਸਰਾ ਦਿਨ ਹੋ ਗਿਆ।
ਹਾਂਜੀ, ਅੱਜ ਵੀ ਸਰ ਸਾਡੀ ਹੜਤਾਲ ਆ ਜਿਹੜੀ ਪੱਲੇਦਾਰ ਯੂਨੀਅਨ ਦੀ, ਪੂਰੇ ਪੰਜਾਬ ਦੇ ਵਿੱਚ ਉਹ ਅੱਜ ਸਾਡੀ ਹੜਤਾਲ ਆ ਜਿਹੜੀ ਜਾਰੀ ਹੈ ਜੀ।
ਕੁਝ ਬੰਦੇ ਕਹਿੰਦੇ ਵੀ ਕਈ ਥਾਂ ਖੁੱਲੀ ਹੈ, ਸਹੀ ਗੱਲ ਹੈ ਕਿ ਨਹੀਂ?
ਨਹੀਂ ਸਰ, ਹਜੇ ਤੱਕਰ ਸਾਡੇ ਤੱਕਰ ਤਾਂ ਕੋਈ ਗੱਲਬਾਤ ਆਈ ਨਹੀਂ ਹੈਗੀ ਖੁੱਲਣ ਦੀ, ਤੇ ਜਿਹੜੀ ਸਾਡੀ ਜਥੇਬੰਦੀਆਂ ਦੀ ਹੜਤਾਲ ਆ ਜਿਹੜੀ ਉਹ ਪੂਰੇ ਤੌਰ ਤੇ ਮੁਕੰਮਲ ਹੜਤਾਲ ਆ ਜੀ।
ਕੈਮਰਾਮੈਨ ਪ੍ਰਥਮ ਦੇ ਨਾਲ ਪਰਸੋਤਮ ਕੌਸ਼ਿਕ, Samana News.